ਸਤਿ ਸ੍ਰੀ ਅਕਾਲ ਦੋਸਤੋ। ਬਾਈ ਅੱਜ ਆਪਾਂ ਪੀਜੀਐਫਏ, ਜਿਹੜੇ ਕਿ ਪੰਜਾਬ ਦੀ ਗੋਟ ਐਸੋਸੀਏਸ਼ਨ ਆ, ਉਹਨਾਂ ਦੇ ਪ੍ਰਧਾਨ ਮਾਸਟਰ ਗੁਰਜੀਤ ਸਿੰਘ ਜੀ, ਉਹਨਾਂ ਕੋਲ ਪਹੁੰਚੇ ਹੋਏ ਆ ਤੇ ਇਹਨਾਂ ਨੇ ਬੱਕਰੀ ਪਾਲਣ ਨੂੰ ਅੱਗੇ ਵਧਾਉਣ ਲਈ ਇੱਕ ਵੱਡਾ ਉਪਰਾਲਾ ਕੀਤਾ ਗਾ, ਜਿਹੜੀ ਕਿ ਬੱਕਰੀਆਂ ਦੀ ਦੁੱਧ ਚਵਾਈ ਆ ਉਹ ਸਟੇਟ ਪੱਧਰੀ ਰੱਖੀ ਆ ਤੇ ਕਈ ਜ਼ਿਲ੍ਹੇ ਉਹਨਾਂ ਨੂੰ ਜ਼ੋਨ ਦੇ ਵਿੱਚ ਵੰਡ ਕੇ ਉਹਨਾਂ ਦੇ ਵਿੱਚੋਂ ਬੱਕਰੀਆਂ ਮੰਨ ਕੇ ਚੱਲੋ ਫਸਟ, ਥਰਡ, ਸੈਕਿੰਡ ਆਉਣਗੀਆਂ ਜੋ ਵੀ, ਉਹਨਾਂ ਨੂੰ ਫਿਰ ਸਟੇਟ ਪੱਧਰ 'ਤੇ ਮੁਕਾਬਲੇ ਉਹਨਾਂ ਦੇ ਹੋਣਗੇ ਦੁੱਧ ਚਬਾਈ ਦੇ। ਅਤੇ ਉਹਦੀ ਗੱਲਬਾਤ ਤੁਹਾਨੂੰ ਸਾਰੀ ਆ ਵੀਡੀਓ ਦੇ ਵਿੱਚ ਪਤਾ ਲੱਗੂ ਵੀ ਕਿਵੇਂ ਦੁੱਧ ਚਬਾਈ ਦੇ ਮੁਕਾਬਲੇ ਹੋਣਗੇ ਅਤੇ ਕੀ ਇਹ ਦੁੱਧ ਚਬਾਈ ਦੇ ਮੁਕਾਬਲਿਆਂ ਦੇ ਵਿੱਚ ਜਿਹੜੇ ਬੱਕਰੀਆਂ ਵਾਲੇ ਆਉਣਗੇ ਉਹਨਾਂ ਨੂੰ ਕੀ ਫਾਇਦਾ ਹੋਊਗਾ ਆਉਣ ਵਾਲੇ ਟਾਈਮ ਦੇ ਵਿੱਚ। ਮਾਸਟਰ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਪਹਿਲਾਂ ਤਾਂ Valaiti TV ਜੀ ਤੁਹਾਡਾ ਅੱਜ ਫਾਰਮ ਤੇ ਪਹੁੰਚੇ ਹੋ, ਧੰਨਵਾਦ, ਸ਼ੁਕਰੀਆ ਜੀ ਆਇਆਂ ਕਹਿੰਦੇ ਆ ਜੀ।
ਧੰਨਵਾਦ ਜੀ।
ਜੀ।
ਅਤੇ ਮਾਸਟਰ ਜੀ, ਇਹ ਜਿਹੜੀ ਦੁੱਧ ਚਬਾਈ ਤੁਸੀਂ ਰੱਖੀ ਆ ਹਨਾ, ਇਹ ਆਪਾਂ ਦੇਖਦੇ ਆ ਵੀ ਮੇਲੇ ਹੁੰਦੇ ਆ ਤਾਂ ਉੱਥੇ ਪੂਰੇ ਪੰਜਾਬ ਦੀਆਂ ਬੱਕਰੀਆਂ ਵੀ ਆ ਜਾਂਦੀਆਂ ਨੇ, ਪਰ ਤੁਸੀਂ ਇਹ ਜਿਵੇਂ ਆਪਣੀਆਂ ਲਾ ਲਓ ਗੇਮਾਂ ਹੁੰਦੀਆਂ ਨੇ, ਸਕੂਲੀ ਗੇਮਾਂ ਹੁੰਦੀਆਂ ਨੇ, ਤੁਸੀਂ ਇਹੋ ਜਿਹਾ ਰੂਪ ਦਿੱਤਾ ਇਹਨਾਂ ਨੂੰ ਹਨਾ, ਜ਼ੋਨ ਫਿਰ ਸਟੇਟ ਹੈ ਨਾ, ਐਵੇਂ ਇਹਦੇ ਬਾਰੇ ਦੱਸੋ ਜੀ, ਇਹ ਕਿਵੇਂ ਦਿਮਾਗ 'ਚ ਆਇਆ ਤੁਹਾਡੇ ਇਹ?
ਜੀ ਜੀ। ਜੀ ਜੀ। ਜੀ ਜੀ ਜੀ। ਸਰ, ਕਿਉਂਕਿ ਆਪਾਂ ਆਮ ਦੇਖ ਰਹੇ ਹਾਂਗੇ ਜਿਹੜੇ ਮਿਲਕ ਦੇ ਕੰਪੀਟੀਸ਼ਨ ਆ, ਦੁੱਧ ਚੁਆਈ ਦੇ ਕੰਪੀਟੀਸ਼ਨ ਆਗੇ, ਉਹ ਬਹੁਤ ਘੱਟ ਹੋ ਰਹੇ ਨੇ, ਕਿਉਂਕਿ ਇਸ ਦੀ ਸਮੇਂ ਦੀ ਮੰਗ ਆ ਇਹ।
ਹੂੰ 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 ਬਿਊਟੀ ਦੇ ਤਾਂ ਬਹੁਤ ਹੁੰਦੇ ਆ।
ਬਿਊਟੀ ਦੇ ਬਹੁਤ ਜ਼ਿਆਦਾ ਹੋ ਰਹੇ, ਜਿਵੇਂ ਹੁਣ ਕਾਫੀ ਜ਼ਿਲ੍ਹਿਆਂ ਦੇ ਵਿੱਚ ਕਹਿ ਲਓ, ਸਟੇਟ ਦੇ ਵਿੱਚ ਬਿਊਟੀ ਦੇ ਕੰਪੀਟੀਸ਼ਨ ਬਹੁਤ ਜ਼ਿਆਦਾ ਹੋ ਰਹੇ ਨੇ ਬੱਕਰੀਆਂ ਦੇ, ਬੱਕਰਿਆਂ ਦੇ ਕਹਿ ਲਓ ਤਾਂ, ਕਿਉਂਕਿ ਬਿਊਟੀ ਅਲੱਗ ਕਨਸੈਪਟ ਆ ਇੱਕ ਤੇ ਦੁੱਧ ਚਵਾਈ ਦਾ ਅਲੱਗ ਕਨਸੈਪਟ ਹੈਗਾ।
ਹੂੰ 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 ਹੂੰ
ਕਿਉਂਕਿ ਜੋ ਮੇਰਾ ਜਦੋਂ ਵੀ ਮੈਨੂੰ ਇਹ ਸੀਗਾ ਵੀ ਮੈਂ ਕਦੇ ਵੀ ਐਸੋਸੀਏਸ਼ਨ ਦੀ ਅਗਵਾਈ ਕਰੂੰਗਾ ਤਾਂ ਮੇਰੇ ਮਨ ਦੇ ਵਿੱਚ ਇਹ ਸੀਗਾ ਵੀ ਮੈਂ ਇੱਕ ਮਤਲਬ ਡੇਅਰੀ ਵੱਲ ਲੈ ਕੇ ਜਾਵਾਂ ਬੱਕਰੀ ਪਾਲਣ ਨੂੰ, ਤੇ ਉਹ ਮੇਰੇ ਮਨ ਦੇ ਵਿੱਚ ਸੀਗਾ।
ਹੂੰ
ਤਾਂ ਕਰਕੇ ਮੈਂ ਇਸ ਨੂੰ ਸੋਚਦਾ ਸੀਗਾ ਵੀ ਜਦੋਂ ਵੀ ਆਪਣਾ ਟਾਈਮ ਲੱਗਿਆ ਤਾਂ ਇਸ ਦੇ ਲਈ ਮੈਂ ਫਿਰ ਸਾਰਾ ਜਿਹੜਾ ਸ਼ਡਿਊਲ ਹੈ ਇਹਦਾ ਕੈਲੰਡਰ ਤਿਆਰ ਕੀਤਾ ਪ੍ਰੋਪਰ।
ਹੂੰ ਅੱਛਾ।
ਤੇ ਪੂਰੇ ਹੁਣ ਇਹ ਮੰਨ ਕੇ ਚੱਲੋ ਵੀ ਲੈ ਕੇ ਅੱਠ ਤਰੀਕ ਤੋਂ ਲੈ ਕੇ, ਅੱਠ ਮਾਰਚ ਤੋਂ ਲੈ ਕੇ ਇਕੱਤੀ ਮਾਰਚ ਤੱਕ ਪੂਰੀ ਜਿਹੜੀ ਸਟੇਟ ਦੇ ਮਤਲਬ ਜ਼ੋਨ ਨੇਗੇ ਉਹ ਕੰਪਲੀਟ ਹੋਣੇ ਆ।
ਹੂੰ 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 ਇਹ ਕਈ ਵਾਰੀ ਐਂ ਹੁੰਦਾ ਨਾ ਵੀ ਬ- ਆਪਾਂ ਮੁਕਾਬਲੇ ਉਰੇ ਰੱਖ ਲਏ, ਕਈ ਬੰਦਾ ਦੂਰੋਂ ਹੁੰਦਾ, ਜਿਵੇਂ ਅੰਮ੍ਰਿਤਸਰ ਵਾਲੇ ਉਹ ਇੱਥੇ ਆ ਨਹੀਂ ਸਕਦੇ, ਤਾਂ ਇਹ ਜ਼ੋਨਾਂ ਨਾਲ ਉਹ ਸਾਰੇ ਆ ਸਕਦੇ ਆ ਨਾ।
ਚਾਰ ਜ਼ੋਨਾਂ 'ਚ ਵੰਡਿਆ ਗਿਆ ਗਾ। ਹਾਂਜੀ, ਹਾਂ, ਉਹੀ ਸੀਗਾ ਇੱਕ ਤਾਂ ਜੀ ਪ੍ਰਬੰਧ ਕਰਨੇ ਸੌਖੇ ਹੋ ਜਾਣਗੇ।
ਹੂੰ ਪ੍ਰਬੰਧ ਕਰਨੇ ਸੌ
ਹੁਣ ਫਰਜ਼ ਕਰੋ ਟੋਟਲ ਤੇਈ ਜ਼ਿਲ੍ਹੇ ਆਪਣੇ ਤੇਈ, ਤਾਂ ਉਹਦੇ ਵਿੱਚ ਐ ਵੀ ਤੇਈ ਨੂੰ ਇੱਕ ਥਾਂ ਇਕੱਠੇ ਕਰਨਾ ਬਹੁਤ ਔਖਾ ਗਾ, ਕਿਉਂਕਿ ਉਹਨਾਂ ਦੀ ਰਿਹਾਇਸ਼ ਦਾ ਪ੍ਰਬੰਧ ਕਰਨਾ ਤੇ ਉਹਨਾਂ ਨੂੰ ਐਡੀ ਦੂਰੋਂ ਆਉਣਾ, ਹੁਣ ਕਿਸੇ ਨੂੰ ਤਿੰਨ ਸੌ ਕਿਲੋਮੀਟਰ ਚੱਲ ਕੇ ਆਉਣਾ ਪਏਗਾ, ਢਾਈ ਸੌ ਤੋਂ ਬਹੁਤ ਬਹੁਤ ਦਿੱਕਤ ਆਉਂਦੀ ਆ।
ਹੂੰ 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 ਹੂੰ
ਤਾਂ ਇਸ ਨੂੰ ਅਸੀਂ ਮਤਲਬ ਜ਼ੋਨਾਂ ਦਾ ਰੂਪ ਦਿੱਤਾ।
ਦਿੱਕਤ ਆਉਂਦੀ ਹੈ ਜੀ। ਹੂੰ
ਜਿਵੇਂ ਪਹਿਲੇ ਜ਼ੋਨ ਦੇ ਵਿੱਚ ਆਪਾਂ ਰੱਖਿਆ ਗਾ ਮਾਨਸਾ, ਬਠਿੰਡਾ, ਬਰਨਾਲਾ, ਸੰਗਰੂਰ ਤੇ ਆਪਣਾ ਮਲੇਰਕੋਟਲਾ, ਪਟਿਆਲਾ।
ਹੂੰ ਹੂੰ ਪਟਿਆਲਾ।
ਟੋਟਲ ਇਹ ਛੇ ਜ਼ਿਲ੍ਹੇ ਨੇਗੇ ਜਿਹੜੇ ਆਪਾਂ ਮਤਲਬ ਪਹਿਲੇ ਜ਼ੋਨ ਦੇ ਵਿੱਚ ਰੱਖੇ ਨੇਗੇ, ਜਿਹੜੇ ਕਿ ਮੰਨ ਕੇ ਚੱਲੋ ਵੀ ਅੱਠ, ਨੌ, ਦਸ ਮਾਰਚ ਨੂੰ ਆਪਾਂ ਜਿਹੜਾ ਪਹਿਲਾ ਜ਼ੋਨ ਹੈਗਾ ਸ਼ੁਰੂ ਕਰਵਾਉਣਾ ਗਾ।
ਹੂੰ ਸ਼ੁਰੂ ਕਰਾਉਣਾ।
ਹਾਂਜੀ ਜੀ।
ਠੀਕ ਹੈ।
ਤੇ ਅੱਠ ਮਾਰਚ ਨੂੰ ਆਪਾਂ ਜਿਹੜੀਆਂ ਬੱਕਰੀਆਂ ਨੇ ਉਹ ਬੁਲਾਈਆਂ ਗਈਆਂ ਨੇਗੀਆਂ।
ਠੀਕ ਹੈ।
ਮੰਨ ਕੇ ਚੱਲੋ ਵੀ ਬਾਰਾਂ ਕੁ ਵਜੇ ਤੱਕ ਆਪਾਂ ਰਿਪੋਰਟਿੰਗ ਟਾਈਮ ਰੱਖਿਆ ਗਾ, ਵੀ ਬਾਰਾਂ ਕੁ ਵਜੇ ਤੱਕ ਆਪਣੇ ਕੋਲੇ ਬੱਕਰੀ ਪਾਲਕ ਵੀਰ ਨੇ ਜਿਨ੍ਹਾਂ ਦੀਆਂ ਐਂਟਰੀਆਂ ਆਪਣੇ ਕੋਲੇ ਆਉਣਗੀਆਂ, ਉਹ ਮਤਲਬ ਆਪਣੇ ਕੋਲੇ ਬਾਰਾਂ ਕੁ ਵਜੇ ਤੱਕ ਜਾ ਕੇ ਆਪਣੀ ਟੋਕਨ ਨੰਬਰ ਲੈਣਗੇ, ਕਿੱਥੇ ਉਹਨਾਂ ਦੀ ਰਿਹਾਇਸ਼ ਆ ਗਈ ਬੱਕਰੀਆਂ ਦੀ, ਤੇ ਜਿਹੜਾ ਉਹਨਾਂ ਦੇ ਮਤਲਬ ਆਪਣਾ ਜਿਹੜੇ ਨਾਲ ਆਉਣਗੇ, ਇੱਕ ਬੱਕਰੀ ਦੇ ਨਾਲ ਦੋ ਜਣੇ ਆ ਸਕਦੇ ਆ, ਦੋ ਜਣੇ ਆ ਸਕਦੇ ਹੈਗੇ, ਤਾਂ ਉਹਨਾਂ ਦੋਵਾਂ ਨੂੰ ਹੀ ਜਿਹੜੇ ਮਤਲਬ ਆਪਣੇ ਵੱਲੋਂ I card ਨੇਗੇ ਉਹ ਜਾਰੀ ਕੀਤੇ ਜਾਣਗੇ।
ਹੂੰ ਇੱਕ ਬੱਕਰੀ ਦੇ ਨਾਲ ਦੋ ਜਾਣੇ। ਠੀਕ ਹੈ ਜੀ।
ਠੀਕ ਹੈ, ਉਹ ਉਹਨਾਂ ਦੇ ਦਿੱਤੇ ਜਾਣਗੇ। ਉਸ ਤੋਂ ਬਾਅਦ ਉਹਨਾਂ ਨੂੰ ਜਿਹੜੇ ਟੋਕਨ ਆ ਬੱਕਰੀਆਂ ਦੇ, ਟੈਗ ਨੰਬਰ ਕਹਿ ਲਓ, ਉਹ ਆਪਾਂ ਪਹਿਲਾਂ ਜਾਰੀ ਕਰਾਂਗੇ ਬਾਰਾਂ ਵਜੇ ਉਹਨਾਂ ਨੂੰ।
ਹੂੰ। ਠੀਕ ਹੈ। ਤੇ
ਤਾਂ ਉਹ ਸਾਰੇ ਉਹਨਾਂ ਨੂੰ ਜਿਹੜੇ ਜੋ ਮਤਲਬ ਆ ਗਏ ਉਹਨਾਂ ਦੇ ਦਿੱਤੇ ਜਾਣਗੇ, ਤਾਂ ਉਸ ਦੇ ਨਾਲ ਆਧਾਰ ਤੇ ਹੀ ਜਿਹੜੇ ਕੰਪੀਟੀਸ਼ਨ ਹੈਗੇ ਉਹ ਕਰਵਾਏ ਜਾਣੇ ਆ।
ਹੂੰ ਤੇ ਬਾਕੀ ਬਈ ਆਪਾਂ ਸਾਰਾ ਚਾਰਟ ਨਾਲ ਸਕਰੀਨ ਦੇ ਉੱਤੇ ਤੁਹਾਨੂੰ ਦੇ ਦਾਂਗੇ। ਬਾਕੀ ਜਿਹੜੇ ਹੋਰ ਜ਼ਿਲ੍ਹੇ ਨੇ ਉਹ ਵੀ ਪੜ੍ਹ ਲਿਓ ਵੀ ਤੁਹਾਡੇ ਕੀ ਡਿਟੇਲ ਰਹਿਣ ਵਾਲੀ ਹੈ ਨਾ ਜ਼ਿਲ੍ਹਿਆਂ ਦੀ, ਕਿਹੜੇ ਕਿਹੜੇ ਜ਼ਿਲ੍ਹੇ ਜ਼ੋਨਾਂ 'ਚ ਹੈਗੇ ਨੇ। ਫਸਟ, ਸੈਕਿੰਡ, ਥਰਡ, ਚਾਰ ਜ਼ੋਨਾਂ ਨੇ।
ਹਾਂ, ਚਾਰ ਨਹੀਂ, ਪਹਿਲਾ ਜ਼ੋਨ ਆ ਗਿਆ, ਮਤਲਬ ਛੇ ਜ਼ਿਲ੍ਹੇ ਹੈਗੇ, ਦੂਜੇ ਜ਼ੋਨ ਦੇ ਵਿੱਚ ਵੀ ਛੇ ਜ਼ਿਲ੍ਹੇ ਨੇਗੇ, ਤੇ ਤੀਜੇ ਜ਼ੋਨ ਦੇ ਵਿੱਚ ਵੀ ਛੇ ਜ਼ਿਲ੍ਹੇ ਲੈਤੇ ਹੈਗੇ।
ਚਾਰ ਨੇ, ਹਾਂ ਹਾਂ, ਛੇ ਜ਼ਿਲ੍ਹੇ। ਹੂੰ ਹੂੰ
ਤੇ ਜਿਹੜਾ ਚੌਥਾ ਜ਼ੋਨ ਬਣਾਇਆ ਆਪਾਂ ਉਹਦੇ ਵਿੱਚ ਪੰਜ ਜ਼ਿਲ੍ਹੇ ਰੱਖੇ ਨੇਗੇ, ਜਿਵੇਂ ਅੰਮ੍ਰਿਤਸਰ ਆ ਗਿਆ।
ਹੂੰ ਉਹ ਬਈ ਮੈਂ ਇੱਧਰ ਸਕਰੀਨ ਤੇ ਦੇ ਦੂੰਗਾ ਨਾਲ, ਤੁਸੀਂ ਸਾਰਾ ਪੜ੍ਹ ਲਿਓ।
ਕਿਉਂਕਿ ਇਹ ਜਿਹੜੇ ਮਤਲਬ ਆਪਾਂ ਚਾਰ ਜ਼ੋਨ ਬਣਾਏ ਜਾਣਗੇ, ਇਹ ਚਾਰ ਜ਼ੋਨਾਂ ਤੋਂ ਬਾਅਦ ਜਿਹੜੇ ਮਤਲਬ ਜਦੋਂ ਕੰਪਲੀਟ ਹੋ ਗਏ ਸਾਰਾ ਆਪਣਾ ਚਾਰੇ ਜ਼ੋਨ ਇਹ, ਉਸ ਤੋਂ ਬਾਅਦ ਚਾਰਾਂ ਜ਼ੋਨਾਂ ਦੇ ਵਿੱਚੋਂ ਇੱਕ ਜ਼ੋਨ ਦੇ ਵਿੱਚੋਂ ਆਪਾਂ ਪੰਜ ਬੱਕਰੀਆਂ ਲੈਣੀਆਂ ਨੇਗੀਆਂ, ਇੱਕ ਜ਼ੋਨ ਚੋਂ ਪੰਜ ਬੱਕਰੀਆਂ ਲੈਣੀਆਂ ਨੇ ਆਪਾਂ।
ਹੂੰ ਹੂੰ ਇੱਕ ਜ਼ੋਨ ਚੋਂ। ਹੂੰ
ਤੇ ਜਿਵੇਂ ਮੰਨ ਲਓ ਚਾਰ ਜ਼ੋਨ ਨੇ ਆਪਣੇ, ਚਾਰਾਂ ਦੇ ਵੀਹ ਬੱਕਰੀਆਂ ਬਣ ਗਈਆਂ।
ਹੂੰ
ਵੀਹ ਬੱਕਰੀਆਂ ਨੂੰ ਫਿਰ ਆਪਾਂ ਜਿਹੜੇ ਮਤਲਬ ਆਪਾਂ ਅੱਗੇ ਸਟੇਟ ਦਾ ਕੰਪੀਟੀਸ਼ਨ ਆ ਅੱਗੇ ਉਹਦੀ ਤਰੀਕ ਦਿੱਤੀ ਹੋਈ ਹੈ, ਆਪਾਂ ਨਿਰਧਾਰਤ ਕੀਤੀ ਹੋਈ ਹੈ, ਉਹ ਮਤਲਬ ਆਪਾਂ ਰੱਖੀ ਹੋਈ ਜੀ ਸੱਤ ਅੱਠ ਨੌ ਅਪ੍ਰੈਲ, ਸੱਤ ਅੱਠ ਨੌ ਅਪ੍ਰੈਲ ਰੱਖੀ ਹੋਈ ਹੈਗੀ।
ਹੂੰ ਹੂੰ ਠੀਕ ਹੈ। ਹੂੰ
ਉਸ ਤਰੀਕ ਨੂੰ ਮਤਲਬ ਉਹ ਜਿਹੜੇ ਵੀਹ ਬੱਕਰੀਆਂ ਹੋਣਗੀਆਂ ਉਹਨਾਂ ਦੇ ਮੁਕਾਬਲੇ ਕਰਾਏ ਜਾਣਗੇ, ਤੇ ਉਹ ਸਿਰਫ ਉਹੀ ਬੱਕਰੀਆਂ ਭਾਗ ਲੈਣਗੀਆਂ।
ਠੀਕ ਹੈ।
ਤਾਂ ਉਹਨਾਂ ਦੇ ਵਿੱਚ ਜਿਹੜੀ ਮਤਲਬ ਬੱਕਰੀਆਂ ਜਿੱਤਣਗੀਆਂ ਅੱਗੇ, ਤੇ ਉਹ ਆਪਣੇ ਪਹਿਲੇ ਦੂਜੇ ਤੀਜੇ ਸਥਾਨ ਤੇ ਆਉਣਗੀਆਂ, ਉਹਨਾਂ ਨੂੰ ਆਪਾਂ ਆਪਣੇ ਵੱਲੋਂ ਇਨਾਮ ਵਧੀਆ ਦੇਣ ਦੀ ਕੋਸ਼ਿਸ਼ ਕਰਾਂਗੇ, ਤੇ ਤਾਂ ਕਿ ਉਹ ਉਹਨਾਂ ਦਾ ਜਿਹੜਾ ਪੂਰਾ ਨਾਂ ਗਾ ਪੂਰੇ ਪੰਜਾਬ ਦੇ ਵਿੱਚ ਬਣ ਜੇ ਦੁੱਧ ਦੇ ਦੁੱਧ ਉਤਪਾਦ ਦੇ ਵਿੱਚ, ਵੀ ਉਹਨਾਂ ਬੱਕਰੀਆਂ ਚੰਗਾ ਦੁੱਧ ਕੱਢੇਗਾ।
ਹੂੰ ਠੀਕ ਹੈ। ਹੂੰ ਕੱਢਿਆ ਹੈਗਾ।
ਜੀ
ਤੇ ਇਹ ਤਾਂ ਹੋ ਗਈ ਆਪਣੀ ਸਟੇਟ ਪੱਧਰੀ ਹੈ ਨਾ। ਤੇ ਜਿਹੜੀਆਂ ਆਪਣੇ ਲਵੇ ਜ਼ੋਨ 'ਚ ਬੱਕਰੀਆਂ ਆਉਣਗੀਆਂ ਉਹਨਾਂ ਨੂੰ ਸਰਟੀਫਿਕੇਟ ਦਿੱਤੇ ਜਾਣਗੇ ਜੀ?
ਜੀ ਹਾਂ ਹਾਂ ਉਹਨਾਂ ਨੂੰ ਐਸੋਸੀਏਸ਼ਨ ਦਾ ਮਤਲਬ ਮਾਨਤਾ ਪ੍ਰਾਪਤ ਸਰਟੀਫਿਕੇਟ ਦਿੱਤਾ ਜਾਊਗਾ, ਤੇ ਨਾਲ ਪੰਜਾਬ ਪੱਧਰ ਦਾ, ਹਾਂ, ਤੇ ਨਾਲ ਉਹਨਾਂ ਨੂੰ ਮਤਲਬ ਜਿਹੜੇ ਮੈਡਲ ਨੇ ਉਹ ਦਿੱਤੇ ਜਾਣਗੇ।
ਹੂੰ ਪੰਜਾਬ ਦਾ। ਹੂੰ ਉਹ ਦਿੱਤੇ ਜਾਣਗੇ।
ਹਾਂ, ਤੇ ਜਿਹੜੀਆਂ ਮਤਲਬ ਬੱਕਰੀਆਂ ਪਾਰਟੀਸਪੇਸ਼ਨ ਕਰਨਗੀਆਂ ਉਹਨਾਂ ਨੂੰ ਆਪਾਂ ਸਰਟੀਫਿਕੇਟ ਦੇ ਦੇਵਾਂਗੇ, ਉਹਨਾਂ ਕਿੰਨਾ ਦੁੱਧ ਉਹਨਾਂ ਨੇ ਕੱਢਿਆ ਪ੍ਰੋਪਰ ਲਿਖ ਕੇ ਦੇਵਾਂਗੇ ਉਹਨਾਂ ਨੂੰ ਆਪਾਂ ਨਾਲ ਦੀ ਨਾਲ, ਤਾਂ ਕਿ ਉਹ ਕਿਸੇ ਨੂੰ ਆਪਣੀ ਬੱਕਰੀ ਦਾ ਰਿਕਾਰਡ ਆ ਜਿਹੜਾ ਦਿਖਾ ਸਕਣ ਵੀ ਸਾਡੀ ਬੱਕਰੀ ਨੇ ਇਸ ਸੰਸਥਾ ਦੇ ਵਿੱਚ ਇੰਨਾ ਦੁੱਧ ਕੱਢਿਆ ਸੀਗਾ, ਤਾਂ ਉਹਦਾ ਰਿਕਾਰਡ ਦੇਵਾਂਗੇ ਪ੍ਰੋਪਰ ਆਪਾਂ।
ਹੂੰ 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 ਠੀਕ ਹੈ।
ਜੀ
ਤੇ ਲਓ ਬਈ ਮਾਸਟਰ ਜੀ ਨਾਲ ਕਰ ਲਿਓ ਸੰਪਰਕ, ਨੰਬਰ ਸਕਰੀਨ ਉੱਤੇ ਦਿੱਤਾ ਹੋਇਆ ਆਪਣਾ। ਜਿਹਨੇ ਵੀ ਭਰਾ ਨੇ ਬੱਕਰੀ ਐਂਟਰ ਕਰਾਉਣੀ ਆ, ਇਹ ਐਂ ਹੋ ਸਕਦਾ ਜੀ ਜਿਵੇਂ ਇੱਕ ਬੰਦੇ ਨੇ ਦੋ ਕਰਾਉਣੀਆਂ ਨੇ, ਤਿੰਨ ਕਰਾਉਣੀਆਂ ਨੇ ਆਪਦੀਆਂ?
ਹਾਂ, ਬਿਲਕੁਲ ਜੀ, ਕਿੰਨੀਆਂ ਮਰਜ਼ੀ ਐਂਟਰ ਕਰਾਵੇ ਜੀ, ਪਰ ਉਹਦਾ ਆਪਾਂ ਨੂੰ ਇਹੀ ਹੈਗਾ ਵੀ ਆਪਾਂ ਸਿਰਫ ਜਲਦੀ ਐਂਟਰੀ ਕਰਨ ਲੱਗੇ ਆਂਗੇ, ਕਿਉਂਕਿ ਤਾਂ ਕਿ ਪ੍ਰੋਗਰਾਮ ਵੀ ਲਿਖਣਾਗਾ ਆਪਾਂ।
ਅੱਛਾ, ਕਿੰਨੀਆਂ? ਹਾਂ, ਜਲਦੀ। ਹੂੰ
ਤਾਂ ਜਿਹੜੀ ਮਤਲਬ ਅੱਠ ਤਰੀਕ ਨੂੰ ਬੱਕਰੀਆਂ ਬੁਲਾਈਆਂ ਨੇਗੀਆਂ, ਤਾਂ ਬਾਰਾਂ ਵਜੇ ਤੋਂ ਪਹਿਲਾਂ ਪਹਿਲਾਂ ਐਂਟਰੀ ਆਪਾਂ ਕਰਨੀ, ਉਦੋਂ ਬੰਦ ਕਰ ਦੇਣੀ ਆਪਾਂ, ਕਿਉਂਕਿ ਅੱਠ ਤਰੀਕ ਤੋਂ ਬਾਅਦ ਆਪਾਂ ਐਂਟਰੀ ਨਹੀਂ ਕਰਨੀ।
ਹੂੰ ਠੀਕ ਹੈ ਜੀ। ਹੂੰ
ਤੇ ਅੱਠ ਤਰੀਕ ਨੂੰ ਸ਼ਾਮ ਨੂੰ ਬੱਕਰੀਆਂ ਮਤਲਬ ਖਾਲੀ ਹੋਣਗੀਆਂ, ਸ਼ਾਮ ਨੂੰ ਮਤਲਬ ਚਲੋ ਵੀ ਪੰਜ ਛੇ ਵਜੇ ਕਹਿ ਲਓ ਵੀ ਬੱਕਰੀਆਂ ਖਾਲੀ ਕਰਾਂਗੇ ਆਪਾਂ।
ਹੂੰ ਹੂੰ
ਤੇ ਨੌ ਤਰੀਕ ਨੂੰ ਆਪਣੀ ਸਵੇਰੇ ਮਾਰਨਿੰਗ ਤੇ ਪਹਿਲੀ ਚਵਾਈ ਹੋਊਗੀ, ਤੇ ਨੌ ਦੀ ਸ਼ਾਮ ਨੂੰ ਆਪਣੀ ਦੂਜੀ ਚਵਾਈ ਹੋਊਗੀ, ਤੇ ਦਸ ਤਰੀਕ ਨੂੰ ਆਪਣੀ ਸਵੇਰੇ ਤੀਜੀ ਚਵਾਈ ਹੋਊਗੀ।
ਠੀਕ ਹੈ ਜੀ। ਠੀਕ ਹੈ।
ਉਸ ਤੋਂ ਬਾਅਦ ਮਤਲਬ ਅੱਠ ਨੌ ਵਜੇ ਆਪਾਂ ਜਿਹੜਾ ਰਿਜ਼ਲਟ ਆ ਉਹ ਤਿਆਰ ਕਰ ਲਾਂਗੇ, ਤੇ ਉਸ ਤੋਂ ਬਾਅਦ ਦਸ ਗਿਆਰਾਂ ਵਜੇ ਕਹਿ ਲਓ ਮਤਲਬ ਪ੍ਰਾਈਜ਼ ਡਿਸਟ੍ਰੀਬਿਊਸ਼ਨ ਹੋਊਗਾ, ਤੇ ਉਸ ਤੋਂ ਬਾਅਦ ਜਿਹੜੇ ਬੱਕਰੀ ਪਾਲਕ ਵੀਰ ਆਪਣੇ ਜਾ ਸਕਦੇ ਆ।
ਹੂੰ ਹੂੰ ਠੀਕ ਹੈ ਜੀ।
ਜੀ ਜੀ
ਲਓ ਬਈ ਕਰ ਲਿਓ ਸੰਪਰਕ ਤੇ ਧੰਨਵਾਦ ਸਾਰੇ ਵੀਰਾਂ ਦਾ। ਧੰਨਵਾਦ ਮਾਸਟਰ ਜੀ ਤੁਹਾਡਾ, ਜਿਹੜਾ ਤੁਸੀਂ ਇਹ ਵੱਡਾ ਉਪਰਾਲਾ ਬੱਕਰੀ ਪਾਲਣ ਵਾਲੇ ਜਿਹੜਾ ਕਿੱਤਾ ਉਹਨੂੰ ਅੱਗੇ ਵਧਣ ਲਈ ਕਰ ਰਹੇ ਹੋ ਨਾ ਜੀ।
ਸ਼ੁਕਰੀਆ ਜੀ, ਸ਼ੁਕਰੀਆ, ਧੰਨਵਾਦ ਜੀ। ਜੀ ਸ਼ੁਕਰੀਆ।
ਧੰਨਵਾਦ ਜੀ ਤੁਹਾਡਾ।